ਬਹੁਤ ਹੀ ਸਤਿਕਾਰਯੋਗ ਕਰਮਚਾਰੀ ਸਾਥੀਓ, ਅੱਜ ਸਕੱਤਰੇਤ ਦੇ ਬਿਲਡਿੰਗ ਦੇ ਵਿੱਚ Joint Action Committee ਦੀ ਇੱਕ ਅਹਿਮ ਮੀਟਿੰਗ ਹੋਈ ਹੈ। ਕਾਫੀ ਲੰਬੇ ਸਮੇਂ ਤੋਂ ਪੰਜਾਬ ਸਿਵਲ ਸਕੱਤਰੇਤ ਦੇ ਵਿੱਚ ਕੋਈ ਵੀ ਰੈਲੀ ਮੁਜ਼ਾਹਰਾ ਨਹੀਂ ਸੀ ਕੀਤਾ ਜਾ ਰਿਹਾ, ਕਿਉਂਕਿ ਅਸੀਂ ਸਰਕਾਰ ਵੱਲ ਦੇਖ ਰਹੇ ਸੀ ਕਿ ਸਰਕਾਰ ਆਪਣੀ ਜਿਹੜੀ ਆ ਵਾਅਦੇ ਕੀਤੇ ਸੀ ਉਹ ਜਲਦੀ ਪੂਰੀ ਕਰੇ। ਬਹੁਤ ਸਾਰੇ ਮੁਲਾਜ਼ਮਾਂ ਦਾ ਇਹ ਮੰਨਣਾ ਸੀਗਾ ਕਿ ਸਰਕਾਰ ਨੂੰ ਸਮਾਂ ਦਿੱਤਾ ਜਾਵੇ। ਸੋ ਢਾਈ ਸਾਲ ਬੀਤ ਜਾਣ ਉਪਰੰਤ ਬਹੁਤ ਲੰਬਾ ਸਮਾਂ ਦੇਤਾ, ਲੇਕਿਨ ਸਰਕਾਰ ਨੇ ਕੋਈ ਵੀ ਮੁਲਾਜ਼ਮਾਂ ਦੀ ਮੰਗ ਨਹੀਂ ਮੰਨੀ। ਈਵਨ ਕਿ ਸਕੱਤਰੇਤ ਦੀ ਜਿਹੜੀ ਹੈ ਐਡਮਿਨਿਸਟ੍ਰੇਸ਼ਨ ਨਾਲ ਸੰਬੰਧਿਤ ਮੰਗਾਂ, ਉਹ ਵੀ ਫਾਈਲਾਂ ਬੜੇ ਲੰਬੇ ਸਮੇਂ ਤੋਂ ਹੁਣ ਲੰਬਿਤ ਪਈਆਂ ਸੀਗੀਆਂ। ਮੀਟਿੰਗਾਂ ਦੇ ਵਿੱਚ ਉੱਚ ਅਧਿਕਾਰੀਆਂ ਨੇ ਮੰਨਿਆ ਸੀਗਾ ਕਿ ਜੋ ਵੀ ਫੈਸਲੇ ਲਏ ਗਏ ਨੇ, ਜੋ ਮੰਗਾਂ ਮੰਨੀਆਂ ਗਈਆਂ ਨੇ, ਉਹ ਜਲਦੀ ਪੂਰਨ ਕਰ ਦਿੱਤੀਆਂ ਜਾਣਗੀਆਂ, ਪਰੰਤੂ ਅਜੇ ਉਹ ਫਾਈਲਾਂ ਬੜੀ ਲੰਮਿਤ ਜਿਹੜੀ ਆ ਅਵਸਥਾ ਦੇ ਵਿੱਚ ਲੰਬਿਤ ਅਵਸਥਾ ਦੇ ਵਿੱਚ ਚਲੇ ਗਈ ਆ, ਜਿਸ ਕਰਕੇ ਸਾਨੂੰ ਮਜਬੂਰ ਹੋ ਕੇ ਕੱਲ ਨੂੰ ਸੱਤ ਫਲੋਰ ਤੇ ਇੱਕ ਵਜੇ ਰੈਲੀ ਕੀਤੀ ਜਾ ਰਹੀ ਆ। ਔਰ ਸਾਰੇ ਸਮੂਹ ਮੁਲਾਜ਼ਮਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਚਾਹੇ ਉਹ ਮਿੰਨੀ ਸਕੱਤਰੇਤ ਦੇ ਆ, ਚਾਹੇ ਸਕੱਤਰੇਤ ਦੇ ਆ, ਚਾਹੇ ਐਸਐਸ ਬੋਰਡ ਦੇ, ਚਾਹੇ ਸਤਾਰਾਂ ਸੈਕਟਰ ਦੇ, ਚਾਹੇ ਤੇਤੀ ਜਾਂ ਪੈਂਤੀ ਸੈਕਟਰ ਦੇ ਆ, ਉਹ ਵੱਧ ਤੋਂ ਵੱਧ ਹੁੰਮ ਹੁਮਾ ਕੇ ਕੱਲ ਰੈਲੀ ਦੇ ਵਿੱਚ ਪਹੁੰਚਣ। ਕਈ ਅਫਸਰ ਸਾਹਿਬਾਨ, ਸਾਰੇ ਨਹੀਂ, ਕੁਝ ਅਫਸਰ ਸਾਹਿਬਾਨ ਬਹੁਤ ਨਜਾਇਜ਼ ਕਰ ਰਹੇ ਨੇ। ਖਾਸ ਕਰਕੇ ਐਸਐਸ ਬੋਰਡ ਦੇ ਵਿੱਚ ਸਾਡੇ ਮੁਲਾਜ਼ਮ ਜਿਹੜੇ ਦਿਨ ਰਾਤ ਕੰਮ ਕਰ ਰਹੇ ਨੇ, ਉਹਨਾਂ ਦੇ ਉੱਤੇ ਵੀ ਜਿਹੜੀ ਆ ਇੱਕ ਬਹੁਤ ਪ੍ਰੈਸ਼ਰ ਪਾਇਆ ਜਾ ਰਿਹਾ, ਕੁਝ ਬੰਦੇ ਸਸਪੈਂਡ ਕੀਤੇ ਜਾ ਰਹੇ ਆ। ਅਸੀਂ ਉਸ ਅਫਸਰ ਵਿਰੁੱਧ ਵੀ ਜਿਹੜਾ ਲਾਮਬੰਦ ਹੋ ਕੇ ਇੱਕ ਵੱਡਾ ਐਕਸ਼ਨ ਕਰਾਂਗੇ, ਲੋੜ ਪਈ ਤਾਂ ਹੜਤਾਲ ਤੱਕ ਵੀ ਜਾਵਾਂਗੇ। ਇਹਦੇ ਨਾਲ ਨਾਲ ਮੈਂ ਸਾਂਝੇ ਮੁਲਾਜ਼ਮ ਮੰਚ, ਡਾਇਰੈਕਟੋਰੇਟਸ, ਪੀਐਸਐਮਯੂ, ਪਟਵਾਰ ਯੂਨੀਅਨ, ਪੰਚਾਇਤ ਦੀਆਂ ਯੂਨੀਅਨ ਤੇ ਹੋਰ ਰਿਟਾਇਰੀ ਯੂਨੀਅਨ ਜਿਹੜੀਆਂ ਵੀ ਸਾਂਝੇ ਮੁਲਾਜ਼ਮ ਮੰਚ ਨਾਲ ਪਹਿਲੇ ਰਹੀਆਂ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਮੀਟਿੰਗ ਬੁਲਾਉਣ, ਤਾਂ ਕਿ ਆਪਾਂ ਫਿਰ ਸਾਂਝਾ ਮੁਲਾਜ਼ਮ ਮੰਚ ਜਿਹੜਾ ਸੀਗਾ ਉਹਨੂੰ ਰਿਵਾਈਵ ਕਰੀਏ ਤੇ ਜਿਹੜਾ ਆਪਾਂ ਇੱਕ ਲਾ ਮਿਸਾਲ ਰਿਕਾਰਡ ਤੋੜ ਭੀੜ ਤੇ ਲੋਕਾਂ ਦੇ ਇਕੱਠ ਪਟਿਆਲੇ ਵਿਖੇ ਕਾਂਗਰਸ ਦੇ ਵਿਰੁੱਧ ਕੀਤਾ ਸੀ, ਉਸ ਤੋਂ ਪੰਜ ਗੁਣਾ ਵੱਡਾ ਇਕੱਠ ਕਰਨਾ ਪਏਗਾ, ਕਿਉਂਕਿ ਇਹ ਢੀਠ ਸਰਕਾਰ ਇਵੇਂ ਮੰਨਣ ਵਾਲੀ ਨਹੀਂ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਫਿਰ ਤੋਂ ਵੀ ਜੇ ਲੜਨਾ ਚਾਹੁੰਦੇ ਹੋ ਇਕੱਠੇ ਹੋਵੋ, ਤੇ ਇਹ ਲੜਾਈ ਕੱਲਿਆ ਕੱਲਿਆ ਨਹੀਂ, ਇਹ ਇਕੱਠੇ ਹੋ ਕੇ ਲੜਨੀ ਪੈਣੀ ਹੈ ਤੇ ਪਹਿਲੇ ਨਾਲੋਂ ਪੰਜ ਜਾਂ ਦਸ ਗੁਣਾ ਵੱਧ ਤਾਕਤ ਨਾਲ ਲੜਨੀ ਪਊਗੀ। ਇਹ ਸਰਕਾਰ ਜਿਹੜੀ ਹੈ ਇਹ ਨੌ ਸਿੱਖਿਆ ਦੀ ਸਰਕਾਰ ਆ। ਜੇ ਇਹਨਾਂ ਨੂੰ ਝੁਕਾਉਣਾ ਚਾਹੁੰਦੇ ਹੋ, ਜੇ ਇਹਨਾਂ ਤੋਂ ਕੁਝ ਲੈਣਾ ਚਾਹੁੰਦੇ ਹੋ, ਤਾਂ ਫਿਰ ਸੰਘਰਸ਼ ਬਹੁਤ ਤਿੱਖਾ ਚਾਹੀਦਾ। ਸੋ ਜਿਹਦੀ ਸ਼ੁਰੂਆਤ ਪੰਜਾਬ ਸਿਵਲ ਸਕੱਤਰੇਤ ਦੀ Joint Action Committee ਨੇ ਕੱਲ ਤੋਂ ਕਰ ਦੇਣੀ ਹੈ। ਸੋ ਬੇਨਤੀ ਹੈ ਪ੍ਰਵਾਨ ਕਰਨੀ ਹੈ। ਸਕੱਤਰੇਤ ਦੇ ਮੁਲਾਜ਼ਮਾਂ ਨੂੰ ਖਾਸ ਕਰਕੇ ਫਿਰ ਬੇਨਤੀ ਹੈ ਕਿ ਇਹ ਵੇਲਾ ਜਿਹੜਾ ਨਾ ਇਹਨੂੰ ਨਾ ਗਵਾਇਓ, ਨਾ ਗਵਾਇਓ, ਫਿਰ ਕਿਸੇ ਦੇ ਦੂਜਿਆਂ ਦੇ ਦੋਸ਼ ਦੇਣ ਦਾ ਕੋਈ ਫਾਇਦਾ ਨਹੀਂ ਹੋਣਾ ਕਿ ਆ ਐ ਨਹੀਂ ਕਰਦੇ, ਉਹ ਨਹੀਂ ਕਰਦੇ। ਕਿਸੇ ਨੇ ਕਿਸੇ ਲਈ ਕੁਝ ਨਹੀਂ ਕਰਨਾ। ਲੜਨਾ ਤੁਸੀਂ ਆ, ਆਪਣੇ ਲਈ ਲੜਨਾ।
ਸਾਡੇ ਲਈ ਨਹੀਂ ਲੜਨਾ। ਤੇ ਆਓ ਆਪਾਂ ਆਪਣੇ ਲਈ ਇਕੱਠੇ ਹੋ ਕੇ ਕੱਲ ਨੂੰ ਵੱਡੀ ਤਾਦਾਦ ਦੇ ਵਿੱਚ ਐਫਡੀ ਹਾਲ ਸੱਤ ਫਲੋਰ ਤੇ ਇੱਕ ਵਜੇ ਪਹੁੰਚੀਏ। ਇਹ ਨਾ ਹੋਵੇ ਕਿ ਮੇਰੀ ਆਹ ਫਾਈਲ ਰਹਿ ਗਈ ਆ, ਮੈਂ ਆਹ ਕਰਨਾ, ਮੈਂ ਅਜੇ ਰੋਟੀ ਖਾਣੀ ਆ। ਯਾਰ ਇਹ ਆਪਣੀ ਰੋਟੀ ਨਹੀਂ ਮੁੱਕਦੀ ਹੈਗੀ, ਇੱਕ ਦਿਨ ਰੋਟੀ ਨਾ ਖਾਓਗੇ ਤਾਂ ਕੀ ਹੋ ਚੱਲਿਆ? ਬਾਰਾਂ ਪਰਸੈਂਟ ਡੀਏ ਕੈਲਕੂਲੇਟ ਕਰਕੇ ਦੇਖੋ, ਆਪਣੀਆਂ ਮੰਗਾਂ, ਆਪਣੇ ਏਰੀਅਰ, ਆਪਣੀ ਪੁਰਾਣੀ ਪੈਨਸ਼ਨ ਨਾਲ ਦੇਖੋ ਕਿ ਅਜੇ ਵੀ ਤੁਹਾਨੂੰ ਰੋਟੀ ਜਿਹੜੀ ਹੈ ਇੱਕ ਟਾਈਮ ਦੀ ਜ਼ਰੂਰੀ ਆ। ਸੋ ਜੇ ਰੋਟੀ ਖਾਣੀ ਆ, ਪੌਣੇ ਇੱਕ ਵਜੇ ਖਾ ਲਓ। ਦੇਖਣਾ ਚਾਹੁੰਦੇ ਆ ਕਿ ਤੁਸੀਂ ਟਾਈਮਲੀ ਕਿੰਨਾ ਕਿੱਥੇ ਆ ਸਕਦੇ ਹੋ। ਸੋ ਬੇਨਤੀ ਹੈ, ਇੱਕ ਵਜੇ ਜਿਹੜੇ ਆ ਇੱਥੇ ਪਹੁੰਚਣ ਦੀ ਖੇਚਲ ਕਰੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।